ਪੜ੍ਹਦੇ ਤੇ ਅਸੀਂ ਜ਼ਰੂਰ ਹਾਂ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਕਦੀ ਵਿਸ਼ਵਾਸ ਰੱਖਿਆ ਗੁਰੂ ਨਾਨਕ ਤੇ? ਗੁਰੂ ਨਾਨਕ ਕਿੱਥੇ ਨੇ? ਅਸੀਂ ਮੂਰਤਾਂ ਦੇ ਵਿੱਚ, ਤਸਵੀਰਾਂ ਦੇ ਵਿੱਚ, ਸਿੰਘ ਸਾਹਿਬ ਰੋਜ਼ਾਨਾ ਹੀ ਬੇਨਤੀ ਕਰਦੇ ਨੇ ਕਿ ਅਸੀਂ ਜਿਹੜੀਆਂ ਫੋਟੋਆਂ ਨੇ ਨਾ, ਉਹਨਾਂ ਦੇ ਵਿੱਚ, ਗੁਰੂਆਂ ਦੀਆਂ ਮੂਰਤਾਂ ਦੇ ਵਿੱਚੋਂ ਅਸੀਂ ਲੱਭਦੇ ਹਾਂ ਤੇ ਗੁਰੂ ਨੂੰ ਮੱਥਾ ਟੇਕ ਲਿਆ ਤੇ ਗੁਰੂ ਨਾਨਕ ਦੀ ਕਿਰਪਾ ਹੋ ਗਈ। ਨਹੀਂ, ਇਸ ਤਰ੍ਹਾਂ ਨਹੀਂ। ਜੋ ਗੁਰੂ ਦੇ ਬਚਨ ਨੇ, ਜੋ ਗੁਰੂ ਕੀ ਬਾਣੀ ਹੈ, ਇਹਨਾਂ ਅਨੁਸਾਰ ਚੱਲਾਂਗੇ ਤੇ ਗੁਰੂ ਦੀ ਕਿਰਪਾ ਹੋਵੇਗੀ। ਗੁਰੂ ਨੇ ਸਾਨੂੰ ਸ਼ਬਦ ਗੁਰੂ ਦੇ ਲੜ ਲਾਇਆ ਸੀ। ਗੁਰੂਆਂ ਨੇ ਸਾਨੂੰ ਸਰੀਰਾਂ ਦੇ ਨਾਲ ਨਹੀਂ ਜੋੜਿਆ। ਗੁਰੂ ਦੀ ਮੂਰਤ ਗੁਰੂ ਦਾ ਸ਼ਬਦ ਹੈ। ਇੱਕ ਪਾਵਨ ਬਚਨ ਆਉਂਦਾ ਹੈ, ਜੇ ਤੁਸੀਂ ਉਸ ਨੂੰ ਪੜ੍ਹ ਲਓ, ਵਿਚਾਰ ਲਓ ਨਾ, ਤੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਗੁਰੂ ਦੀ ਮੂਰਤ ਕਿਹੜੀ ਹੈ, ਗੁਰੂ ਦੇ ਚਰਨ ਕਿਹੜੇ ਨੇ। ਉਹ ਸਤਿਗੁਰੂ ਜੀ ਦਾ ਪਾਵਨ ਬਚਨ ਹੈ, ਗੁਰ ਕਾ ਸ਼ਬਦ ਰਾਖ ਮਨ ਮਾਹੇ, ਨਾਮ ਸਿਮਰ ਚਿੰਤਾ ਸਭ ਜਾਹੇ, ਬਿਨ ਭਗਵੰਤ ਨਾਹੀ ਅਨ ਕੋਏ, ਮਾਰੈ ਰਾਖੈ ਏਕੋ ਸੋਏ। ਗੁਰ ਕੇ ਚਰਨ ਹਿਰਦੈ ਉਰ ਧਾਰ। ਹੁਣ ਗੁਰੂ ਦੇ ਚਰਨ, ਚਰਨ ਦਾ ਅਰਥ ਆਪਾਂ ਲੈਂਦੇ ਪੈਰ, ਤੇ ਗੁਰੂ ਦੇ ਚਰਨ ਜਿਹੜੇ ਹਿਰਦੇ ਦੇ ਵਿੱਚ ਕਿਵੇਂ ਵਸਾਉਣੇ? ਗੁਰੂ ਦਾ ਸ਼ਬਦ ਹੈ ਗੁਰੂ ਦੇ ਚਰਨ, ਇਹਨੂੰ ਆਪਣੇ ਹਿਰਦੇ ਵਿੱਚ ਗੁਰੂ ਦੇ ਸ਼ਬਦ ਨੂੰ ਵਸਾ। ਗੁਰ ਕੈ ਚਰਨ ਹਿਰਦੈ ਉਰ ਧਾਰ, ਅਗਨ ਸਾਗਰ ਜਪ ਉਤਰੈ ਪਾਰ, ਗੁਰ ਮੂਰਤ ਸਿਉ ਲਾਏ ਧਿਆਨ, ਈਹਾ ਊਹਾ ਪਾਵੈ ਮਾਨ। ਜਿਹੜੀਆਂ ਤਸਵੀਰਾਂ ਨੇ ਇਹਨਾਂ ਨੂੰ ਅਸੀਂ ਸਰੂਪ ਨਾ ਕਿਹਾ ਕਰੀਏ, ਗੁਰੂ ਸਵਾਰਿਓ ਮੁਆਫ ਕਰਨਾ। ਪਹਿਲੀ ਤੇ ਗੱਲ ਇਹ ਹੈ ਕਿ ਜਿਹੜੀਆਂ ਫੋਟੋਆਂ ਨੇ ਨਾ, ਇਹਨਾਂ ਨੂੰ ਘਰਾਂ ਦੇ ਵਿੱਚ ਕੋਸ਼ਿਸ਼ ਕਰੋ, ਸੰਕੋਚ ਕਰੋ ਕਿ ਗੁਰੂ ਕੀ ਬਾਣੀ, ਗੁਰੂ ਦਾ ਸ਼ਬਦ ਜਿਹੜਾ ਹੈ, ਇਹ ਗੁਰੂ ਦੀ ਬਾਣੀ ਨੂੰ ਤੁਸੀਂ ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ। ਇਹ ਪੰਕਤੀਆਂ ਲਿਖ ਲਓ, ਤੁਕਾਂ ਲਿਖ ਲਓ ਗੁਰਬਾਣੀ ਦੀਆਂ, ਦੀਵਾਰ ਦੇ ਉੱਪਰ ਇਹਨੂੰ ਪੜ੍ਹੋ, ਇਹਨਾਂ ਨੂੰ ਸੁਣੋ, ਬਾਣੀ ਪੜ੍ਹੋਗੇ, ਸੁਣੋਗੇ, ਗਾਵੋ ਸੁਣੋ ਪੜ੍ਹੋ ਨਿਤ ਭਾਈ, ਗੁਰ ਪੂਰੇ ਤੂੰ ਰਾਖਿਆ। ਤੇ ਕਈ ਵਾਰ ਮੈਂ ਬੇਨਤੀ ਕਰਦਾ, ਕਿਉਂਕਿ ਦਾਸ ਦੀ ਸੇਵਾ ਗੁਰਦੁਆਰਾ ਮਜਨੂ ਟਿੱਲਾ ਸਾਹਿਬ ਵਿਖੇ ਹੈ। ਜਾਂ ਥੋੜ੍ਹੇ ਦਿਨ ਪਹਿਲਾਂ ਨਾ ਕੁਝ ਪ੍ਰੇਮੀ ਫੋਟੋਆਂ ਲੈ ਕੇ ਆ ਗਏ। ਦਾਸ ਦੀ ਸੇਵਾ ਖਤਮ ਹੋਈ ਤੇ ਘਰ ਨੂੰ ਜਾ ਰਿਹਾ ਸੀ। ਪ੍ਰੇਮੀ ਆਏ, ਭਾਈ ਸਾਹਿਬ ਜੀ ਅਸੀਂ ਸਰੂਪ ਲੈ ਕੇ ਆਏ ਹਾਂ। ਤੇ ਮੈਂ ਕਿਹਾ ਕਿੱਥੇ ਆ? ਕਹਿਣ ਲੱਗੇ ਜੀ ਉਹ ਅਲਮਾਰੀ ਦੇ ਉੱਪਰ ਰੱਖ ਦਿੱਤਾ, ਫੋਟੋਆਂ ਸਨ ਸਿੰਘ ਸਾਹਿਬ ਜੀ। ਤੇ ਕਹਿਣ ਲੱਗੇ ਜੀ ਸਰੂਪ ਅਲਮਾਰੀ ਤੇ ਰੱਖ ਦਿੱਤਾ। ਮੇਰੇ ਤੇ ਪੈਰ ਹਿੱਲ ਗਏ ਥੱਲਿਓਂ ਵੀ ਮਹਾਰਾਜ ਦਾ ਸਰੂਪ ਅਲਮਾਰੀ ਦੇ ਉੱਪਰ ਰੱਖ ਦਿੱਤਾ। ਮੈਂ ਭਾਈ ਸਾਹਿਬ ਜੀ ਤੁਸੀਂ ਬੜੀ ਵੱਡੀ ਗਲਤੀ ਕੀਤੀ ਤੇ ਤੁਸੀਂ ਕਿਸੇ ਨੂੰ ਪੁੱਛਿਆ ਨਹੀਂ? ਕਹਿਣ ਲੱਗੇ ਨਹੀਂ ਭਾਈ ਸਾਹਿਬ ਜੀ ਉਹ ਗੁਰੂਆਂ ਦੀਆਂ ਫੋਟੋਆਂ ਨੇ। ਫਿਰ ਮੈਨੂੰ ਚੈਨ ਆਇਆ।
ਕਿਉਂਕਿ ਅਸੀਂ ਕਰਦੇ ਹਾਂ। ਮੈਂ ਤਾਂ ਅੱਜ ਬੇਨਤੀ ਕਰ ਰਿਹਾ ਕਿ ਗੁਰਦੁਆਰਾ ਮਜਨੂੰ ਟਿੱਲਾ ਸਾਹਿਬ ਵਿਖੇ ਪਾਵਨ ਬਿਰਧ ਸਰੂਪਾਂ ਦੀ ਸੇਵਾ ਜਿਹੜੀ ਉੱਥੇ ਸਰੂਪ ਲੈ ਕੇ ਆਉਂਦੇ ਜੋ, ਪਰ ਦੂਰ ਤੱਕ ਸੰਗਤ ਸੁਣਦੀ ਹੈ ਵੀ ਗੁਰੂ ਸਾਹਿਬ ਜੀ ਦਾ ਬਾਣੀ ਗੁਰੂ ਹੈ, ਸ਼ਬਦ ਗੁਰੂ ਹੈ, ਇਹਦਾ ਵੱਧ ਤੋਂ ਵੱਧ ਸਤਿਕਾਰ ਕਰੋ। ਸਾਨੂੰ ਪਤਾ ਹੀ ਨਹੀਂ ਹੈ, ਦੋ ਜਣੇ ਤੁਰ ਪੈਂਦੇ ਆ 3 ਵੀਲਰ ਤੇ ਰੱਖ ਕੇ ਮਹਾਰਾਜ ਜੀ ਦਾ ਸਰੂਪ। ਜਦੋਂ ਅਸੀਂ ਸਰੂਪ ਲੈਣ ਆਉਂਦੇ ਆ ਨਾ ਮਹਾਰਾਜ ਜੀ ਦਾ ਧੰਨ ਗੁਰੂ ਗ੍ਰੰਥ ਸਾਹਿਬ ਦਾ, ਤੇ ਉਦੋਂ ਦੱਸਿਆ ਜਾਂਦਾ ਕਿ ਪੰਜ ਸਿੰਘ ਆਉਣ, ਚੌਰ ਸਾਹਿਬ ਲੈ ਕੇ ਆਉਣਾ, ਰਮਾਲੇ ਸਾਹਿਬ ਲੈ ਕੇ ਆਉਣੇ, ਸਤਿਕਾਰ ਦੇ ਨਾਲ ਲੈ ਕੇ ਜਾਣਾ। ਤੇ ਜਦੋਂ ਅਸੀਂ ਘਰ ਤੋਂ ਲੈ ਕੇ ਆਉਂਦੇ ਤੇ ਅਸੀਂ ਦੋ ਜਣੇ ਆ ਜਾਂਦੇ ਹਾਂ, ਫਿਰ ਰੱਖ ਕੇ ਵੀ 3 ਵੀਲਰ ਦੇ ਉੱਪਰ। ਇਹ ਸਾਡਾ ਸਤਿਕਾਰ ਰਿਹਾ ਸ਼ਬਦ ਗੁਰੂ ਦਾ, ਬਾਣੀ ਗੁਰੂ ਦਾ। ਕਈ ਤੇ ਇੱਥੋਂ ਤੱਕ ਕਿ ਬੈਗ ਦੇ ਵਿੱਚ ਪਾ ਕੇ ਤੇ ਉੱਥੇ ਜਿੱਥੇ ਗੁਟਕੇ ਬਿਰਧ ਰੱਖਦੇ ਉੱਥੇ ਰੱਖ ਜਾਂਦੇ ਨੇ। ਕਿ ਸਾਡਾ ਸਾਰਿਆਂ ਦਾ ਫਰਜ਼ ਨਹੀਂ ਬਣਦਾ ਕਿ ਅਸੀਂ ਗੁਰੂ ਦਾ ਸਤਿਕਾਰ ਕਰਨਾ ਹੈ? ਅਸੀਂ ਬਾਣੀ ਪੜ੍ਹਦੇ ਹਾਂ, ਇਤਿਹਾਸ ਪੜ੍ਹਦੇ ਹਾਂ ਤੇ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਜੀ ਨੇ ਆਖਿਆ ਕਿ ਬਾਣੀ ਸੁਣਦੀ ਆ ਨਾ ਜਿਹੜੀ, ਤੇ ਉੱਥੇ ਸਤਿਕਾਰ ਵਾਸਤੇ ਖੜੇ ਹੋ ਜਾਣਾ ਹੈ। ਜਦੋਂ ਕੰਨਾਂ 'ਚ ਬਾਣੀ ਪੈਂਦੀ, ਜਿਨ ਪੈ ਅਦਬ ਨਾ ਬਾਣੀ ਧਾਰਾ, ਸੋ ਜਾਨੋ ਸਿੱਖ ਨਹੀਂ ਹਮਾਰਾ। ਅਸੀਂ ਕਿੰਨਾ ਕੁ ਸਤਿਕਾਰ ਕਰਦੇ ਬਾਣੀ ਦਾ? ਕਾਹਦੇ ਅਸੀਂ ਗੁਰੂ ਦੇ ਸਿੱਖ ਹਾਂ? ਗੁਰੂ ਦੀ ਮੱਤ, ਗੁਰੂ ਦੀ ਸਿੱਖਿਆ, ਜਿੱਥੇ ਅਸੀਂ ਬਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਉੱਥੇ ਅਸੀਂ ਗੁਰੂ ਦੀ ਸਿੱਖਿਆ ਅਨੁਸਾਰ ਚੱਲਣਾ ਹੈ, ਤਾਂ ਸਾਡੇ ਅੰਦਰ ਸ਼ੁਭ ਗੁਣ ਪੈਦਾ ਹੋਣੇ ਆ, ਐਵੇਂ ਥੋੜਾ ਹੋ ਜਾਣਗੇ। ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਜੇ ਗੁਰੂ ਦੀ ਸਿੱਖਿਆ ਸੁਣਦੇ ਆ। ਸਿੱਖੀ ਕੀ ਹੈ? ਗੁਰ ਸਿੱਖੀ ਦਾ ਕਰਮ ਇਹ ਗੁਰ ਫਰਮਾਏ ਗੁਰ ਸਿੱਖ ਕਰਨਾ। ਜਿਵੇਂ ਅਸੀਂ ਸਰੂਪ ਲੈ ਕੇ ਜਾਂਦੇ ਨਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਸਤਿਕਾਰ ਨਾਲ, ਉਸੇ ਤਰ੍ਹਾਂ ਹੀ ਮਹਾਰਾਜ ਜੀ ਦਾ ਸਰੂਪ ਸਤਿਕਾਰ ਦੇ ਨਾਲ ਪੰਜ ਸਿੰਘ, ਪੰਜ ਜਾਣੇ ਗੁਰੂ ਦੇ ਗੱਡੀ ਦੇ ਵਿੱਚ, ਕਾਰ ਦੇ ਵਿੱਚ ਮਹਾਰਾਜ ਜੀ ਦਾ ਸਰੂਪ ਅੱਗੇ ਰੱਖ ਕੇ ਤੇ ਲੈ ਕੇ ਆਉਣਾ, ਸਤਿਕਾਰ ਦੇ ਨਾਲ, ਆਦਰ ਅਦਬ ਸਤਿਕਾਰ ਦੇ ਨਾਲ ਸੇਵਾ ਕਰਨੀ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਬਾਣੀ ਗੁਰੂ ਹੈ, ਸ਼ਬਦ ਗੁਰੂ ਹੈ। ਮੈਂ ਬੇਨਤੀ ਕਰ ਰਿਹਾ ਸੀ, ਗੁਰ ਕੇ ਚਰਨ ਹਿਰਦੇ ਉਰ ਧਾਰ, ਅਗਨ ਸਾਗਰ ਜਬ ਉਤਰੈ ਪਾਰ, ਗੁਰ ਮੂਰਤ ਸਿਉ ਲਾਏ ਧਿਆਨ, ਈਹਾ ਊਹਾ ਪਾਵੇਂ ਮਾਨ। ਗੁਰੂ ਸ਼ਬਦ ਵੱਲ ਧਿਆਨ ਕਰ। ਗੁਰੂ ਦੀ ਮੂਰਤ ਹੈ ਗੁਰੂ ਦਾ ਸ਼ਬਦ, ਇਹਨੂੰ ਧਿਆਨ ਦੇ ਨਾਲ ਸੁਣਨਾ ਹੈ ਗੁਰੂ ਦੀ ਬਾਣੀ ਨੂੰ। ਇਹ ਕੋਈ ਗੀਤ ਨਹੀਂ ਹੈ, ਕੋਈ ਕਵਿਤਾ ਨਹੀਂ ਹੈ, ਕੋਈ ਕਿਤਾਬ ਨਹੀਂ ਹੈ। ਸਾਡਾ ਸਤਿਕਾਰ ਨਹੀਂ ਰਹਿ ਗਿਆ। ਭਗਤ ਕਬੀਰ ਜੀ ਨੇ ਆਖਿਆ ਸੀ, ਇਹ ਬਚਨ ਕੀਤਾ ਸੀ, ਲੋਕ ਜਾਣੈ ਇਹ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ, ਇਹ ਤੇ ਪਰਮਾਤਮਾ ਹੈ।
ਅਸੀਂ ਪੜ੍ਹਦੇ ਹਾਂ, ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ ਕੋਏ। ਬਾਣੀ ਨਿਰੰਕਾਰ ਹੈ। ਗੁਰੂ ਸਾਹਿਬਾਨਾਂ ਦੇ ਮੁਖਾਰਬਿੰਦ ਤੋਂ ਬਾਣੀ ਉਚਾਰਨ ਹੋਈ ਹੈ ਨਾ, ਉਹਨਾਂ ਨੇ ਨਾਲ ਨਾਲ ਇਹ ਵੀ ਬਚਨ ਕਰ ਦਿੱਤਾ ਹੈ ਕਿ ਸਾਡੀ ਆਪਣੀ ਮਨ ਮਰਜ਼ੀ ਅਨੁਸਾਰ ਨਹੀਂ ਹੈ, ਕਿਉਂਕਿ ਉਹ ਆਪ ਨਿਰੰਕਾਰ ਸਨ। ਧੁਰ ਕੀ ਬਾਣੀ ਖਸਮ ਕੀ ਬਾਣੀ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਇਹ ਖਸਮ ਦੀ ਬਾਣੀ, ਹਉ ਆਪੋ ਬੋਲਣਾ ਜਾਣਦਾ, ਮੈਂ ਕਹਿਆ ਸਭ ਹੁਕਮਾਓ ਜੀਓ। ਮੈਨੂੰ ਸੱਚ ਹੈ, ਸੱਚੀ ਬਾਣੀ ਹੈ, ਕੱਚੀ ਨਹੀਂ ਹੈ। ਮਹਾਰਾਜ ਜੀ ਨੇ ਸੱਚੀ ਬਾਣੀ ਪੂਰੇ ਸਾਚੇ ਗੁਰੂ ਦੇ ਨਾਲ ਜੋੜਿਆ, ਪੂਰੇ ਗੁਰੂ ਦੇ ਨਾਲ ਸਾਨੂੰ ਜੋੜਿਆ। ਇਸ ਕਰਕੇ ਜਿਹੜੇ ਗੁਰੂ ਦੇ ਸਿੱਖ ਨੇ ਨਾ, ਉਹਨਾਂ ਦੀ ਰੱਖਿਆ ਗੁਰੂ ਤੇ ਗੋਪਾਲ ਆਪ ਕਰਦਾ ਹੈ। ਗੁਰਸਿੱਖ ਰਾਖੇ ਗੁਰ ਗੋਪਾਲ। ਸੁਖਮਨੀ ਸਾਹਿਬ ਜੀ ਦਾ ਪਾਠ ਆਪਾਂ ਪੜ੍ਹਦੇ ਸੁਣਦੇ ਹਾਂ। ਸਤਿਗੁਰ ਸਿੱਖ ਕੀ ਕਰੇ ਪ੍ਰਤਪਾਲ, ਸੇਵਕ ਕਉ ਗੁਰ ਸਦਾ ਦਿਆਲ, ਸਿੱਖ ਕੀ ਗੁਰ ਦੁਰਮਤ ਮਲ ਹਿਰੈ। ਹੁਣ ਵੇਖਣਾ ਇਹ ਹੈ।